ਹੁਣ ਫੇਰ ਬਿੱਟੂ ਤਾਂ ਜਾਣਾ ਹੈ।
ਹਾਂਜੀ ਹਾਂਜੀ।
ਅੱਜ 25 ਦਾ ਤਰੀਕ ਹੋ ਗਈ 26 ਹੈ 27 27 ਨੂੰ ਫੇਰ ਤੇਰਾ ਗੋਲੀ ਬਿਸਤਰਾ ਇੱਧਰ ਨੂੰ ਆਇਆ।
ਕੋਈ ਨਹੀਂ ਜੀ, ਪਤਾ ਕੀ ਆ? ਕੋਈ ਨਹੀਂ
ਕੀ ਕਿਹੜਾ ਤਾਂ ਵੀਜ਼ਾ ਲਵਾਉਣਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਤੇ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਬੜੇ ਸੋਹਣੇ ਸੋਹਣੇ ਆਪਣੇ ਕਮੈਂਟ ਦਿੰਦੇ ਆ, ਸੋਹਣੇ ਸੋਹਣੇ ਤੁਸੀਂ ਸਾਨੂੰ ਜਵਾਬ ਦਿੰਦੇ ਆ। ਤੁਹਾਡਾ ਸਾਰਿਆਂ ਦਾ ਜਿੰਨੇ ਸਾਡੇ ਨਾਲ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਜੀ, ਤੁਹਾਡਾ ਕਿਹਾ ਸਾਡੇ ਸਿਰ ਮੱਥੇ। ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪਹਿਲ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਅਗਰ ਜੇ ਸਾਡੇ ਵਿੱਚ ਕੋਈ ਕਮੀਆਂ ਪੇਸ਼ੀਆਂ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਉਹ ਜਿਹੜੀਆਂ ਕਮੀਆਂ ਸਾਡੀਆਂ ਅਸੀਂ ਦੂਰ ਕਰ ਸਕੀਏ। ਤੇ ਇੱਧਰ ਬੈਠੇ ਜੀ ਮੇਰੇ ਸਾਲਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਤਾਂ ਹੋ ਗਿਆ ਜੀ ਰੈਡੀ ਰੈਡੀ ਹੈ ਕਹਿੰਦਾ ਹੁਣ ਮੈਂ ਚੱਲਦਾ ਜੀਜੇ ਪਿੰਡ ਨੂੰ। ਤੇ ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਹਲੇ ਰਹਿਣ ਦੇ ਯਾਰ, ਇਹ ਕਹਿੰਦਾ ਨਹੀਂ ਵੀ ਰੋਪੜੇ ਨੂੰ ਕੰਮ ਹੈਗਾ ਤਾਂ ਕੱਲ ਚਲੋ ਜਾਇਆ ਇਹ ਰੋਪੜੇ ਨੂੰ, ਤੇਰੇ ਰੋਪੜ ਦੇ ਕੰਮ ਦਾ ਕਿਆ ਬਣਿਆ ਇਹਨਾਂ ਨੂੰ ਕਹਿੰਦਾ ਮੈਂ ਕਰਕੇ ਆਉਣਾ ਤਾਂ ਦੇਖਿਆ।
ਹਾਂ ਦੇਖ ਆਏ ਇੱਕ ਦੋ ਦਿਨ ਕਹਿੰਦੇ ਵੀ ਤੁਹਾਨੂੰ ਫੋਨ ਕਰ ਦਾਂਗੇ।
ਕਦ ਮੈਂ ਇੰਨੀ ਦੂਰ ਤੇ ਆਇਆ, ਤੇਲ ਫੂਕਿਆ ਕਿ ਤੇਲ ਜੋਗੇ ਪੈਸੇ ਤਾਂ ਦੇ ਦੋ।
ਬਸ ਜੀ ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਸਾਈ ਵੀ ਮੰਗੀ ਦੀ ਵੀ ਸਾਈ ਦੇ ਦਿਓ।
ਹਾਂ। ਹਾਂ।
ਉਹ ਕਹਿੰਦੇ ਨਹੀਂ ਵੀ ਤੈਨੂੰ ਅਸੀਂ ਕਿਹੜਾ ਭੱਜਣ ਲੱਗੇ ਆ ਵੀ ਕੋਈ ਨਹੀਂ ਤੇਰੇ ਬੰਦੇ ਨੂੰ ਕਹਿ ਦਾਂਗੇ ਅਸੀਂ ਜਿਹਨੇ ਭੇਜਿਆ ਰਿਸ਼ਤੇਦਾਰ ਨੇ ਵੀ ਉਹਨੂੰ ਕਹਿ ਦਾਂਗੇ ਵੀ ਠੀਕ ਹੈ ਡਨ ਹੋ ਗਿਆ ਫਿਰ ਤੂੰ ਆ ਜੀ ਇੱਕ ਦੋ ਦਿਨ ਚ ਵੀ ਸਾਈ ਲੈ ਜੀ ਬਣ ਕੇ।
ਹਾਂ। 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 ਬਜਣ ਕੇ ਕਹਿਣ ਦਾ ਮਤਲਬ ਵੀ ਤੇਰਾ ਜਿਹੜਾ ਕੰਮ ਆ ਉਹਨੂੰ ਪਸੰਦ ਨਹੀਂ ਆਇਆ।
ਨਹੀਂ ਉਹ ਪ- ਪਤਾ ਕੀ ਗੱਲ ਈ ਮੈਂ ਦੱਸਦਾ
ਤੇਰਾ ਅੰਦਰ ਸਮਝਾਉਣ ਦਾ, ਤੇਰਾ ਸਮਝਾਉਣ ਦਾ ਕਹਿੰਦਾ ਜੇ ਹੁੰਦਾ ਉਹਨੇ ਦਿਮਾਗ 'ਚ ਗੱਲ।
ਨਹੀਂ ਨਹੀਂ। ਉਹ ਅਗਲਾ ਪਤਾ ਕੀ ਗੱਲ ਹੈ ਅਗਲਾ 100 ਜਗ੍ਹਾ ਅਗਲਾ ਟਰਾਈ ਕਰਦਾ ਵੀ ਹਾਂ ਕਿੰਨੀ ਵੀ ਇੰਨੇ ਪੈਸੇ ਲੱਗਣਗੇ ਜਾਂ ਨਹੀਂ ਇਹਦੇ ਮਕਾਨ ਤੇ ਰੰਗ ਰੁੰਗ ਤੇ।
ਹਾਂ। ਹੂੰ। ਮੈਨੂੰ ਤਾਂ ਆਇਆ ਤਾਂ ਵੀ ਖਬਰੇ ਤਾਂ ਤਾਂ ਹੀ ਦਿੱਤੀ ਤੈਂ ਖਬਰੇ ਕਿਹੜੇ ਢੰਗ ਨਾਲ ਸਮਝਾਇਆ ਹੋਣਾ।
ਨਹੀਂ ਨਹੀਂ ਨਹੀਂ। ਨਹੀਂ ਨਹੀਂ।
ਹਾਂ।
ਆਪਾਂ ਤਾਂ ਜਿਹੜਾ ਫਾਇਦਾ ਹੁੰਦਾ ਫਾਇਦਾ ਦੱਸਿਆ।
ਇਹ ਮੁੰਡਾ ਹੀ ਪੇਂਟ ਦਾ ਕੰਮ ਕਰਦਾ ਮੇਰਾ ਸਾਲਾ। ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਕਰਨਾ ਕਰਾਉਣਾ ਹੈ ਤਾਂ ਵਧੀਆ ਪੇਂਟਰ ਆ ਇਹ। ਠੀਕ ਆ?
ਠੀਕ ਹੈ।
ਕਰ ਦੂੰਗਾ?
ਹਾਂਜੀ ਹਾਂਜੀ।
ਠੀਕ ਆ। ਤੇ ਅੱਜ
ਉਹਨਾਂ ਦੇ ਪਤਾ ਕੀ ਹੈ ਪਲਾਸਟਰ ਹੋਇਆ ਦੀ ਉਹ ਕਹਿੰਦੇ ਵੀ ਨਾਲ ਦੀ ਨਾਲ ਪੇਂਟ ਵੀ ਕਰਨਾ ਹੈ। ਮੈਂ ਤਾਂ ਨਹੀਂ ਸਲਾਹ ਦਿੱਤੀ ਵੀ ਚੱਲ ਭਾਈ ਆਪਣੀ ਬਾਲ ਪੱਟੀ ਕਰਕੇ ਵੀ 6 ਮਹੀਨੇ ਜਾਂ ਸਾਲ ਛੱਡ ਦੋ ਵੀ ਉਸ ਤੋਂ ਬਾਅਦ ਹਾਂ ਫਿਰ ਰੰਗ ਚਾੜ ਦੇ ਤੁਹਾਡਾ ਪੇਂਟ ਵੀ ਘੱਟ ਲੱਗੂਗਾ ਤੇ ਸਲਾਬ ਵੀ ਘੱਟ ਆਊਗੀ।
ਹੂੰ। ਹੂੰ। ਹਾਂ, ਫੇਰ ਉੱਪਰ ਰੰਗ ਚੜਾ ਦੂੰ। ਹੂੰ। ਨਹੀਂ ਵੀ ਖਿਆਲ ਛੇ ਮਹੀਨੇ ਦਾ ਕਿਆ ਮਤਲਬ ਵੀ ਜੇ ਮੰਨ ਲਾ ਅੱਜ ਜੇ ਬਾਲ ਬੱਟੀ ਕਰਦੇ ਆ, ਅੱਜ ਦੇ ਪੰਜ ਚਾਰ ਦਿਨਾਂ ਬਾਅਦ ਜੇ ਕਰਾ ਦੇ ਉੱਪਰ ਰੰਗ ਕਿਆ ਚੱਕਰ ਉਹਦਾ?
ਨਹੀਂ ਉਹਦੀ ਕਹਿਣਾ ਜਿਹੜੇ ਕਹਿੰਦੇ ਇੱਥੇ ਲੋਕ ਵੀ ਸਾਡੇ ਸਲਾਬ ਆ ਗਈ ਸਾਡੇ ਸਲਾਬ ਆ ਗਈ ਉਹ ਇਹ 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 ਵਜ੍ਹਾ ਨਾਲ ਹੀ ਹੁੰਦੀ ਹੈ ਜੀ।
ਹਾਂ।
ਕੋਈ ਜਿਹੜੇ ਰੋਮ ਹੁੰਦੇ ਨੇ ਕੰਧਾਂ ਦੇ ਉਹ ਬੰਦ ਹੋ ਜਾਂਦੇ ਨੇ ਪੇਂਟ ਨਾਲ।
ਹਾਂ।
ਜਿਹੜਾ ਆਪਾਂ ਪ੍ਰਾਈਮਰ ਲਾ ਕੇ ਛੱਡਦੇ ਆ ਉਹਦੇ ਨਾਲ ਕਹਿਣਾ ਜਿਹੜੀ ਉਹਦੇ ਰੋਮ ਹੁੰਦੇ ਨੇ ਉਹ ਖੁੱਲੇ ਹੁੰਦੇ ਨੇ ਇਸ ਕਰਕੇ ਉਹ ਹਵਾ ਕ੍ਰਾਸ ਹੋਈ ਜਾਂਦੀ ਹੈ ਵਾਈਟ ਦੇ ਵਿੱਚ ਉਹਦੀ ਕੰਧਾਂ ਦੀ।
ਹਾਂ। ਹਾਂ। ਹਾਂ।
ਦੇ ਜੇ ਆਪਾਂ ਉਹਦੇ ਉੱਤੇ ਪੇਂਟ ਕਰ ਦਿੰਦੇ ਆ ਇੱਕ ਤਾਂ ਆਪਾਂ ਪ੍ਰਾਈਮਰ ਕਰਤਾ ਠੀਕ ਹੈ ਜੀ ਅ, ਬਾਲ ਪੱਟੀ ਕਰਤੀ ਬਾਲ ਪੱਟੀ ਤੇ ਆਪਾਂ ਪ੍ਰਾਈਮਰ ਕਰਤਾ ਤੇ ਉੱਤੇ ਹੀ ਆਪਾਂ ਉਹਦੇ ਨਾਲ ਦੀ ਨਾਲ ਪੇਂਟ ਕਰਤਾ।
ਹੂੰ।
ਜਿਹੜੀ ਕੰਧ ਪਲਾਸਟਰ ਹੋਇਆ ਹੋਇਆ ਉਹ ਇੰਨਾ ਛੇਤੀ ਸੁੱਕਦਾ ਨਹੀਂ ਹੈਗਾ।
ਹੂੰ।
ਸਿੱਲ ਹੁੰਦੀ ਆ ਉਹਦੀ।
ਸੈੱਲ।
ਹਾਂ ਜਿਹੜੀ ਆਪਾਂ ਕਹਿੰਦੇ ਸਲਾਬ ਉਹ ਸਲਾਬ ਹੁੰਦੀ ਹੈ।
ਹੂੰ।
ਜੇ ਆਪਾਂ ਉਹਨੂੰ ਨਾ ਆਪਾਂ ਉਹਨੂੰ ਨਾਲ ਨਾਲ ਕਰ ਦਿੰਦੇ ਆ ਜਦ ਉਹ ਫਿਰ ਉਹਦੇ ਰੋਮ ਬੰਦ ਹੋ ਜਾਂਦੇ ਨੇ ਇੱਕ।
ਤੇਰਾ ਮੁੱਕ ਗਈ ਆ ਗੱਲ ਵੀ ਜਦ ਤੱਕ ਐਨ ਵੀ ਕਲੀਅਰ ਨਹੀਂ ਸੁੱਕਦਾ ਕੋਈ ਸਲਾਬ ਨਾ ਹੋਵੇ, ਫੇਰ ਰੰਗ ਕਰਾਉਣ ਦਾ ਫਾਇਦਾ।
ਪੂਰਾ ਕਲੀਅਰ ਸੁੱਕਦਾ ਨਹੀਂ। ਹਾਂ ਫੇਰ ਪੇਂਟ ਫੇਰ ਕਰਾਉਣ ਦਾ ਫਾਇਦਾ ਹੀ ਨਹੀਂ ਉਹ ਤਾਂ ਤਾਂ ਫਾਇਦਾ ਨਾ ਨੁਕਸਾਨ ਹੈ।
ਤਾਂ ਫਿਰ ਫਾਇਦਾ ਵੀ ਨਹੀਂ ਫਿਰ ਨੁਕਸਾਨ ਆ। ਫਿਰ ਯਾਨੀ ਕਿ ਸਲਾਬ ਜਾਣੀ ਨਹੀਂ
ਜਾਣੀ ਹੈਗੀ ਨਾਲੇ ਤੁਹਾਡਾ ਪੇਂਟ ਵੱਧ ਲੱਗੂਗਾ।
ਪੱਕੀ ਹੋ ਰਹਿਣੀ ਆ।
ਹਾਂ ਪੇਂਟ ਵੱਧ ਵੀ ਲੱਗੂਗਾ ਉਹਦੇ ਨਾਲ। ਜਿੱਥੇ ਦੋ ਢੋਲੀਆਂ ਲੱਗਦੀਆਂ ਉੱਥੇ ਚਾਰ ਪੰਜ ਢੋਲੀਆਂ ਲੱਗ
ਨਹੀਂ ਬਹਿ ਬਿੱਟੂ ਤਾਂ ਕੰਮ ਸਿੱਖਿਆ ਕਿੱਥੇ ਆ ਇਹ?
ਇਹ ਮੈਂ ਆਪਣੇ ਭਰਾ ਤੋਂ ਜੀ।
ਅੱਛਾ ਤੇਰਾ ਭਾਈ ਵੀ ਹੈ ਨਾ ਪੇਂਟਰ ਹੀ ਹੈ ਨਾ ਉਹ।
ਹਾਂਜੀ ਉਹ ਉਰੇ ਲੱਗਿਆ ਜੀ ਆਪਣੇ ਖਮਾਣੋ ਧਨੌਲੇ।
ਧਨੌਲੇ ਠੀਕ ਹੈ ਹੈਗਾ ਧਨੌਲਾ ਨਾਲ। ਤੇ ਇੱਧਰ ਚਰਨਜੀਤ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਠੀਕ ਠਾਕ ਦਵਾਈ ਦੇ ਦਿਓ ਹੁਣ ਸਵੇਰ ਦੀ।
ਹੂੰ।
ਅੰਗਦ ਸਿੰਘ ਲੱਗਿਆ ਹੈ ਆਪਣਾ ਗੁੱਡ ਮਾਰਨਿੰਗ ਕਰਨੇ ਦੀ ਹੁਣ ਹੋਈ ਹੈ।
ਨਿਆਣੇ ਦਾ ਤਾਂ ਫਿਰ ਏਦਾਂ ਹੀ ਹੁੰਦਾ ਹੈ।
ਹਾਂ। ਨਹੀਂ ਇਹ ਰਾਤ ਨੂੰ ਕਰਦਾ ਹੁੰਦਾ ਗਾ ਤਾਂ ਗੁੱਡ ਮਾਰਨਿੰਗ
ਠੀਕ ਨੀ? ਰਾਤ ਨੂੰ ਤਾਂ ਜੀ ਕਈ ਵਾਰ ਕਰ ਲੈਂਦਾ ਹੈ। ਇਹਦਾ ਕੋਈ ਟਾਈਮ ਨਹੀਂ ਹੈ।
ਹਾਂ।
ਪ੍ਰੋਪਰ ਵੀ ਇਹਨੇ ਕਦ ਗੁੱਡ ਮਾਰਨਿੰਗ ਕਰਨੀ ਕਰ ਲੈਂਦਾ ਹੈ।
ਹਾਂ।
ਹਨਾ?
ਆਪ ਵੀ ਬੋਲਦਾ ਕਦੋਂ ਹਾਂ ਤੈਨੂੰ ਨਹੀਂ ਕਹਿੰਦੀ
ਤੇ ਅੱਜ ਚੱਲਿਆ ਫਿਰ ਮੈਂ ਬਿੱਟੂ ਸਿੰਘ। ਮੈਂ ਤੈਨੂੰ ਕਿਹਾ ਤਾ ਵੀ ਮੇਰੇ ਕੋਲ ਵੀ ਇੱਕ ਦੋ ਦਿਨ ਦਾ ਕੰਮ ਇਹ ਵੀ ਮੇਰੇ ਕਰ ਦੇ।
ਹੁਣ ਉਧਰ ਇਹਨਾਂ ਦਾ ਕੰਮ ਔੜਿਆ ਹੋਇਆ ਨਾ ਵੀ ਸੈਟਰਿੰਗ ਹੋਣੀ ਹੈ ਲੈਂਟਰ ਪੈਣਾ ਇੱਕ ਦੋ ਦਿਨ ਤੱਕ ਤੁਹਾਨੂੰ ਪਤਾ ਹੀ ਮੇਰੀ ਭੈਣ ਦਾ
ਅੱਛਾ ਹਾਂ।
ਅੱਜ ਉਹ ਮੁੰਡੇ ਦੇ ਪੇਪਰ ਵੀ ਨੇ ਨਾ ਫਿਰ ਘਰੇ ਕੋਈ ਨਹੀਂ ਹੈਗਾ।
ਮਕਾਨ ਪੈ ਰਿਹਾ। ਹੂੰ।
ਹਾਂ ਪਰ ਭਾਈ ਸ਼ਟਰਿੰਗ ਵਾਲੇ ਨੇ ਵੀ ਆਉਣਾ- ਜਾਣਾ ਨਾ ਮਾਜਰੇ।
ਹਾਂ ਅੱਜ ਆਉਣਾ ਤੇ ਆ ਮੁੰਡਾ ਵੀ ਘਰੇ ਹੈ ਨਹੀਂ ਉਹਦੇ ਪੇਪਰ ਨੇ ਕਹਣਾ
ਹੂੰ। ਚੱਲ ਜਿੰਨਾ
ਇਹ ਵੀ ਜ਼ਰੂਰੀ ਹੈ।
ਤਿੰਨ ਵਜੇ ਆਉਣਾ ਉਹਨੇ।
ਵੀ ਤੂੰ ਲੈਂਟਰ ਪੈ ਜਾਊਗਾ ਬੁੱਗੇ ਲਪਾਈ ਹੋਊਗੀ ਨਾ ਹੋਊਗੀ ਹੌਲੀ ਹੌਲੀ ਹੋਈ ਜਾਊਗਾ ਜਦ ਸਿਰ ਤੇ ਛੱਤ ਹੋਣੀ ਜ਼ਰੂਰੀ ਆ ਹਨਾ?
ਹਾਂ।
ਬਿਲਕੁਲ ਲਪਾਈ ਜੋਗੇ ਚਲੋ ਪਰਮਾਤਮਾ ਆਪੇ ਮਿਹਰ ਕਰੂਗਾ ਕਿਸੇ ਪਾਸੇ ਤੇ।
ਹੌਲੀ ਹੌਲੀ ਆਪੇ ਪਰਮਾਤਮਾ ਸਹਾਈ ਸੁਣਦਾ ਹਾਂ ਹਾਂ ਹਾਂ।
ਚਲੋ ਕੋਈ ਗੱਲ ਨਹੀਂ। ਤੇ ਬਾਕੀ
ਵੀ ਛੱਤ ਬਣ ਗਈ ਤਾਂ ਸਭ ਕੁਝ ਬਣ ਗਿਆ। ਛੱਤ ਦਾ ਮੇਨ ਕੰਮ ਹੁੰਦਾ। ਹੁਣ ਆਪਣਾ ਥੋੜ੍ਹੀ ਥੋੜ੍ਹੀ ਕਮਾਈ ਕਰਨਗੇ ਹੌਲੀ ਹੌਲੀ ਫਿਰ ਹੋਰ ਤਿਆਰੀ ਕਰਾ ਲੈਣਗੇ। ਕਿਹੜਾ ਇੱਕੋ ਲੱਖ ਦੱਸਿਆ ਹੋਇਆ।
ਤੇ ਇੱਕ ਹੋਰ ਗੱਲ ਬਿੱਟੂ ਆਪਣੇ ਨਾ ਇੱਧਰ ਅਮ, ਕਿਹੜਾ ਉਹ ਸ਼ਹਿਰ?
ਹਾਂਜੀ।
ਪੈਲ?
ਹੂੰ।
ਇਹਦੀ ਸੁੱਖ ਸੁੱਖੀ ਹੋਈ ਸੀ ਜਿੱਥੇ ਆਪਾਂ ਨੇ। ਪੈਲੇ ਆ ਉਹ ਕਿ- ਕਿਹੜਾ ਪਿੰਡ ਆ? ਫਲਾਣਾ?
ਹਾਂ।
ਨਹੀਂ ਫਲਾਣਾ ਨਹੀਂ।
ਕਢਾਣੀ ਦੇ ਕੋਲ ਹੀ ਆ ਪਤਾ ਨਹੀਂ ਕਿਆ ਪਿੰਡ ਦਾ ਨਾਮ।
ਚਲੋ ਸਾਡੇ ਜਿਹੜੇ
ਜਿਹੜੇ ਸਾਡੇ ਕਢਾਣੀ ਤੋਂ ਵੀਡੀਓ ਦੇਖਦੇ ਉਹਨਾਂ ਨੇ ਤਾਂ ਸਮਝ ਹੀ ਜਾਣਾ ਵੀ ਉਹਨਾਂ ਦੇ ਪਿੰਡ ਮੇਲਾ 28 ਤਰੀਕ ਨੂੰ।
ਹਾਂ 28 ਤਰੀਕ ਨੂੰ ਹੈਗਾ ਉੱਥੇ ਮੇਲਾ।
ਉੱਥੇ ਹਾਂ।
ਤੇ ਜਿਹੜਾ ਮੇਲਾ ਜੀ ਉਹ ਜਿਵੇਂ ਹੁਣ ਅੰਗਦਵਾਰ ਨੂੰ ਜਦੋਂ ਅਹ,
ਅਗਲੇ ਮਹੀਨੇ ਕਿ ਮੇਰੇ ਤਾਂ ਫਿਰ ਪਰਸੋਂ ਹੀ ਹੈ।
ਆਹੀ 28 ਤਰੀਕ ਨੂੰ 28 ਮਾਰਚ ਨੂੰ ਪਰਸੋਂ ਨੂੰ।
ਆਹ ਹੁਣ ਤੂੰ ਕਿੱਥੇ ਫਿਰਦਾ? ਤੂੰ ਕਿੱਥੇ ਫਿਰਦਾ? ਕਿਹੜੇ ਟਾਈਮ ਨੂੰ ਫਿਰਦਾ?
ਮੈਂ ਕਿਹਾ ਕਿਤੇ ਅਪ੍ਰੈਲ ਚ।
ਨਹੀਂ ਨਹੀਂ ਮਾਰਚ ਵਿੱਚ
ਨਾ ਨਾ ਆਹੀ 28 ਤਰੀਕ ਨੂੰ ਆ, ਮਾਰਚ ਦਾ।
28 ਮਾਰਚ ਦਾ।
ਤੇ ਹੁਣ ਚੱਕਰ ਹੈਗਾ ਐਦਾਂ। ਬਿੱਟੂ
ਚਲੋ ਦੱਸੋ ਜੀ ਕੋਈ ਨਹੀਂ।
ਬਿੱਟੂ ਨੇ ਕਹਿਣਾ ਜੀ ਵੀ ਮੈਂ ਹੁਣ ਕਿਆ ਕਰਾਂ।
ਦੇਖ ਆਪਾਂ ਨੂੰ ਜਾਣਾ ਤਾਂ ਪੈਣਾ ਹੀ ਹੈ ਨਾ ਵੀ ਫਿਰ ਸਾਲ ਤੇ ਗੱਲ ਚਲੇ ਜਾਂਦੀ ਹੈ। ਮੈਂ ਤਾਂ ਨਹੀਂ ਛੱਡਣਾ ਚਾਹੁੰਦੀ ਦੇਖੋ ਕਹਿੰਦਾ ਸੀ ਮਨਿੰਦਰ ਬਾਰੂ ਨਾ ਮੈਂ ਗੱਲ ਹੀ ਉਹ ਕਰ ਲਈ ਵੀ ਪੰਜ ਸਾਲ ਉਹ ਕਹਿੰਦੇ ਸੀ ਵੀ ਇੱਥੇ ਸੀ ਨਾ ਚੌਂਕੀਆਂ ਭਰੀਆਂ ਸੀ ਪਟਿਆਲੇ ਹਨਾ ਦੁੱਖ ਨਿਵਾਰਨ ਗੁਰਦੁਆਰੇ।
ਹਾਂ ਦੁੱਖ ਨੂੰ
ਪਰ ਇੱਕ ਗੱਲ ਆ ਵੀ ਮਹਾਰਾਜ ਨੇ ਜਦੋਂ ਬੁਲਾਉਣਾ ਜਦੋਂ ਉਹਦਾ ਹੁਕਮ ਹੋਣਾ ਉਦੋਂ ਹੀ ਜਾਣਾ ਇਹ ਤਾਂ ਗੱਲ ਮੈਂ ਮੰਨਦੀ ਆ। ਪਰ ਮਨਿੰਦਰ ਸਾਡਾ ਹੁਣ 9 ਸਾਲ ਦਾ ਹੋ ਜਾਣਾ ਜੁਲਾਈ 'ਚ 8 ਸਾਲ ਪੂਰੇ ਹੋ ਜਾਣੇ ਆ। ਸੱਤ ਹੁਣ ਤੱਕ ਉੱਥੇ ਤੱਕ ਨਹੀਂ ਜਾ ਹੋਇਆ। ਵੀ ਮੈਂ ਹੁਣ ਕਹਿੰਦੀ ਵੀ ਜਿਹੜੀ ਵੀ ਕੋਈ ਸੁੱਖ ਸੁੱਖੀ ਹੋਈ ਹੈ ਕਿਤੇ ਵੀ ਆਪਾਂ ਚਲੋ ਮਨ 'ਚ ਧਾਰ ਲੈਂਦੇ ਆ ਕਿਤੇ ਵੀ ਮੱਥਾ ਟੇਕਣਾ ਵੀ ਉਹ ਤਾਰ ਲਓ। ਕਹਿੰਦੇ ਯਾਦ ਰੱਖੋ ਹਮੇਸ਼ਾ ਹਨਾ। ਵੀ ਨਾਲ ਜਿਹੜੀ ਚੀਜ਼ ਉੱਤਰ ਜਵੇ ਉਹ- ਉਹਦੇ ਵਰਗੀ ਰੀਸ ਨਹੀਂ ਹੁੰਦੀ।
ਰੀਸ ਨਹੀਂ ਹੁੰਦੀ ਉਹਦੇ ਵਰਗੀ।
ਹਾਂ।
ਤੇ ਬਾਕੀ ਨੰਬਰ 2 ਹੁਣ ਅਸੀਂ ਜਾਣਾ ਬਿੱਟੂ 28 ਤਰੀਕ ਨੂੰ।
ਹੂੰ।
ਅਸੀਂ ਇੱਥੋਂ ਨਿਕਲਾਂਗੇ ਸਵੇਰੇ ਤੜਕੇ ਤੜਕੇ, ਹਨਾ?
ਹਾਂ ਅਸੀਂ ਤਾਂ ਬਸ ਮੱਥਾ ਟੇਕ ਕੇ ਸਾਰੇ ਅਸੀਂ ਮੇਲਾ ਨਹੀਂ ਮੂਲਾ ਨਹੀਂ ਦੇਖਣਾ ਤਾਂ ਮੱਥਾ ਟੇਕਣ ਕੇ ਆ ਕੇ ਮੁੜਨੇ ਦੀ ਗੱਲ ਕਰਨੀ।
ਤਿੰਨ ਚਾਰ ਵਜੇ ਨਿਕਲ ਜਾਣਾ। ਬਸ ਅਸੀਂ ਤਾਂ ਮੱਥਾ ਟੇਕ ਕੇ ਵਾਪਸ।
ਕਿਉਂਕਿ ਮੈਂ ਇੱਕ ਭੀੜ ਵਿੱਚ ਨਹੀਂ ਨਾ ਜਾ ਹੋਣਾ ਅਗਲਾ ਤੈਨੂੰ ਪਤਾ ਧੱਕਾਬਾਜ਼ੀ ਬਹੁਤ ਕਰਦੇ ਲੋਕ।
ਤੇ ਬਾਕੀ ਜਿਹੜੇ ਇੱਧਰ ਕਢਾਣੀ ਤੋਂ ਸਾਡੀ ਵੀਡੀਓ ਵੀ ਦੇਖਦੇ ਆ, ਤੇ ਮੇਲਾ 28 ਤਰੀਕ ਦਾ ਜੀ, ਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਮੈਂ ਪਿੰਡ ਦਾ ਨਾਮ ਭੁੱਲ ਗਿਆ ਜਿਹੜਾ ਨਾਲੇ ਆ ਕਢਾਣੀ ਦੇ ਭੜੋਲੀਆਂ ਚੜ੍ਹਦੀਆਂ ਨਾ ਕਾਫੀ ਉੱਥੇ ਬਹੁਤ ਚੀਜ਼ਾਂ ਉੱਥੇ ਦੇਖਣ ਯੋਗ ਆ, ਬਹੁਤ ਪੁਰਾਣਾ ਸੱਭਿਆਚਾਰ ਆ, ਹਨਾ?
ਹਾਂ ਮੁੰਡਿਆਂ ਦੀ। ਮਿੱਟੀ ਦੀ ਬਣਾ ਹਾਂ ਮਿੱਟੀ ਦੀ ਬੜੋਲੀ
ਬਹੁਤ ਪੁਰਾਣੀਆਂ ਚੀਜ਼ਾਂ ਉੱਥੇ, ਜਿਵੇਂ ਹੁਣ ਮੰਨ ਲਓ ਕਿ ਜਿੱਦਾਂ ਕਿ ਅੱਗੇ ਕਿਆ ਕਿਹਾ ਜਾਂਦੀ ਤਾਂ
ਜਿਹੜੀ ਪੁਰਾਣੇ ਜਿੱਦਾਂ ਚਰਖੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ ਪੁਰਾਣੇ ਰਿਵਾਜ 'ਚ ਉਹ ਉੱਥੇ ਅੱਜ ਵੀ ਦਿਖਾਈਆਂ ਗਈਆਂ ਰੱਖੀਆਂ ਹੋਈਆਂ ਸਾਂਭ ਕੇ ਸੰਭਾਲ ਕੇ।
ਰੱਖਿਆ ਹੋਇਆ ਰੱਖਿਆ ਹੋਇਆ ਪੁਰਾਣਾ ਸੱਭਿਆਚਾਰ ਜਿੰਨਾ ਵੀ ਹੈ ਸੰਭਾਲ ਕੇ ਰੱਖਿਆ ਹੋਇਆ, ਜੋ ਵੀ ਹੈ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ।
ਹੂੰ। ਸੰਭਾਲ ਕੇ ਰੱਖਿਆ।
ਤੇ ਸਾਡੀ 28 ਤਰੀਕ ਦਾ ਬਣਦਾ ਪ੍ਰੋਗਰਾਮ। ਤੇ ਹੁਣ ਤੂੰ ਮੈਨੂੰ ਐ ਦੱਸ ਵੀ ਆ ਸਕਦਾ
ਕੋਈ ਨਹੀਂ ਜਾਣਾ।
ਕਦੋਂ ਨੂੰ?
ਅਠਾਈ ਨਹੀਂ ਜਾਣਾ ਜੀ ਫਿਰ ਚਾਰ ਜੀ।
27 ਨੂੰ ਆਉਣਾ।
ਫਿਰ ਸਤਾਈ ਨੂੰ ਆਉਣਾ।
ਆਹੋ।
ਤੇ 27 ਨੂੰ ਆਊਗਾ ਜੇ 25 ਤਰੀਕ ਹੋ ਗਈ। ਕਹਿੰਦਾ ਵੀ ਸੁਣ
ਉਹ ਪਤਾ ਕੀ ਹੈ ਮੈਂ ਇਹਦੀ ਗੱਲ ਮੰਨਦੇ ਰਹਿ ਵੀ ਨਹੀਂ ਸਕਦਾ ਕਿਉਂਕਿ ਸਟਰਿੰਗ ਦਾ ਕੰਮ ਜ਼ਰੂਰੀ ਹੈ ਇਹ ਨਿਆਣੇ ਇਹਨਾਂ ਨੂੰ ਨਹੀਂ ਪਤਾ ਹੈਗਾ ਠੀਕ ਆ। ਹੁਣ ਜੀਜੇ ਦੀ ਜ਼ਿੰਮੇਵਾਰੀ ਦਿੱਤੀ ਹੋਈ ਤਾਂ ਉਹਨੇ ਪੂਰੀ ਕਰਨੀ ਪੈਣੀ ਹੈ।
ਹੂੰ।
ਠੀਕ ਆ।
ਹਾਂ ਚਲੋ, ਜ਼ਿੰਮੇਵਾਰੀ ਤਾਂ ਜ਼ਿੰਮੇਵਾਰੀ ਹੁੰਦੀ ਆ।
ਹਾਂ।
ਜੇ ਮੈਂ ਇੱਕ ਹੋਰ ਗੱਲ ਕਰਾਂ, ਮੈਂ ਹੁਣ ਫ੍ਰੀ ਆ, ਜੇ ਮੈਂ ਹੀ ਚਲੇ ਜਾਵਾਂ, ਮੈਂ ਹੀ ਲਾਇਆ ਵੀ
ਜਾਇਆ ਜਾਇਆ
ਸਹੀ ਰਹੂਗਾ।
ਜਾਇਆ ਉਹ ਕੋਈ ਚੱਕਰ ਨਹੀਂ।
ਇਹ ਤਾਂ ਹੁੰਦਾ ਦਾ
ਜੀਜੇ ਜੀਜੇ ਨੂੰ ਨਾ ਨਹੀਂ ਕਹਿਣੀ ਆਪਾਂ ਨੇ ਛੁੱਟੀ ਕਰੀਆਂ ਹੋਈਆਂ।
ਹਾਂ।
ਮੇਰੀ ਤਾਂ ਲਾਤੀ ਨਜ਼ਰ ਹੈ ਜੀ ਇੱਕ ਬੰਦੇ ਨੇ। ਬਸ ਐ ਕਹਿੰਦੇ ਤੈਨੂੰ ਮਹੀਨੇ ਵੀ ਦੇ ਦੇ ਤੂੰ ਜਾ।
ਕਿਸੇ ਦੀ ਤਾਂ ਐ ਜੀ ਜੀਭ ਕਾਲੀ ਹੁੰਦੀ ਆ ਕਈ ਗੱਲ ਬਹੁਤ ਮਾੜੀ ਆ ਮੈਂ ਤਾਂ ਕਿ ਜਾਣਾ ਨੂੰ ਬਈ ਪੰਗਾ ਛਿੜ ਗਿਆ।
ਇਹਨੂੰ ਇਹ ਪੁੱਛੋ 13 ਸਾਲ ਹੋ ਗਏ ਇਹਨੂੰ ਵਿਆਹੀ ਹੋਈ ਨੂੰ ਨਾ।
ਹੂੰ।
ਆ ਮਾਰਚ ਦੇ ਵਿੱਚ ਤੁਹਾਨੂੰ 13ਵਾਂ ਸਾਲ ਲੱਗ ਗਿਆ ਵਿਆਹ ਨੂੰ। ਆ ਹੁਣ ਇਹਦੀ ਜੇ ਪ੍ਰੋਬਲਮ ਨਿਕਲਿਆ ਹੀ ਅੱਜ ਤੋਂ, ਹੁਣ ਇਹ ਨਹੀਂ ਪਤਾ ਵੀ ਕਿਆ ਮੈਂ ਪੇਕਿਆਂ ਤੋਂ ਲੈ ਕੇ ਆਈ ਸੀ, ਬਦਨਾਮ ਮੈਂ।
ਆ ਆ ਕੋਈ ਨਹੀਂ ਆ ਪੇਕਿਆਂ ਤੋਂ ਲੈ ਕੇ ਆਈ ਹਾਂ।
ਹੈ? ਬਦਨਾਮ ਮੈਂ। ਸੁਣ ਮੇਰੀ ਗੱਲ 13 ਸਾਲ ਦੇ ਵਿੱਚ ਤਾਂ ਤੈਨੂੰ ਕੋਈ ਦੁੱਖ ਨਹੀਂ ਆਇਆ। 13 ਸਾਲ ਦੇ ਤਾਂ ਤੂੰ ਛੁੱਟੀਆਂ ਕੱਟਣ ਗਈ ਉਹ ਨਹੀਂ ਪਿੰਡ ਨੂੰ। ਗਈ ਹੋਣੀ ਹੋਣੀ?
ਆਈ
ਨਾ, ਇਹ ਤਾਂ ਗਈ ਹੋਣੀ
ਵਾਲੀਆਂ ਤਾਂ 8 ਦਿਨ ਤੋਂ ਵੱਧ ਨਹੀਂ ਅੱਠਵੇਂ ਦਿਨ ਤੜਕੇ ਬੰਦਾ ਹਾਜ਼ਰ ਹੁੰਦਾ ਚਾਹ ਵੀ ਨਹੀਂ ਪੀਣ ਦਿੰਦਾ ਚੱਲੋ ਘਰ।
ਝੂਠੇ।
ਆਹ ਨੇ ਕਿਹਾ ਵੀ ਗਵਾਹ ਹੁੰਦਾ ਕਹਿੰਦਾ ਹਾਂ।
ਹਾਂ। ਔਰ ਔਰ ਮੈਨੂੰ ਕਦੇ ਨਹੀਂ ਰੋਕਿਆ। ਮੈਨੂੰ ਕਹਿੰਦਾ ਭਾਈ ਕੋਈ ਨਹੀਂ, ਛੁੱਟੀਆਂ ਜਾਇਆ।
ਫਿਰ ਮੈਂ ਕਿਹੜਾ ਤੈਨੂੰ ਰੋਕਦੀ?
ਪਰ ਹੁਣ ਜਿਹੜੀ ਇਹ ਪ੍ਰੋਬਲਮ ਆ, ਇਹਦਾ ਮਤਲਬ ਕਿਆ ਵੀ ਮੈਂ ਹੁਣ ਕੋਈ ਮੰਨ ਲਓ ਕੋਈ ਪੱਥਰ ਪੁੱਥਰ ਰਗੜ ਕੇ ਇਹਨੂੰ ਖਿਲਾਤਾ ਵੀ ਇਹਦੀ ਪੱਥਰੀ ਬਣ ਜਾਵੇ।
ਹੁਣ ਤਾਂ ਮੈਨੂੰ ਆਪੇ ਡਰ ਲੱਗਦਾ ਮੈਨੂੰ ਆਇਆ ਵੀ ਆਪਰੇਸ਼ਨ ਦੀ ਵੀ ਗੱਲ ਕਹੀ ਡਾਕਟਰ ਨੇ ਤੇ ਨਾਲ ਦੂਆ ਨੰਬਰ ਸਾਡੇ ਨੇੜੇ ਤੇੜੇ ਕੋਈ ਵੀ ਸਰਕਾਰੀ ਹਸਪਤਾਲ ਨਹੀਂ ਦੂਰ ਆ ਕੋਈ ਦਰਦ ਵਰਦ ਉੱਠ ਖੜੇ ਨਾ ਸਾਡੇ ਕਿਸੇ ਨੂੰ ਟੀਕਾ ਲਾਉਣਾ। ਤੇ ਸਾਡੇ ਹੈਗੇ ਭਾਈ ਨਾਰਮਲ ਜਿਹੇ ਡਾਕਟਰ ਹਨਾ ਵੀ ਇੰਨੇ ਉਹ ਨਹੀਂ ਹੈਗੇ ਅਗਲਾ ਕਹਿੰਦਾ ਪਹਿਲਾਂ ਲਿਖਾ ਕੇ ਲੈ ਕੇ ਆਓ ਡਾਕਟਰ ਤੋਂ ਤਾਂ ਲਾਉਂਗੇ ਤਾਂ ਲਾਉਂਦੇ ਸਾਡੇ ਐਵੇਂ ਨਹੀਂ ਲਾਉਂਦੇ ਜਿਵੇਂ ਆਪਣੇ ਚਮਕੌਰ ਬੜੇ ਡਾਕਟਰ ਨੇ।
ਨਹੀਂ ਵੈਸੇ ਜੇ ਦੇਖਿਆ ਜਾਵੇ ਦਵਾਈ ਨਾਲ ਤਾਂ ਤੂੰ ਸੈੱਟ ਲਾ ਦੇ ਦਰਦ ਤਾਂ ਨਹੀਂ ਹੁੰਦਾ।
ਦਵਾਈ ਨਾਲ ਮੇਰੇ ਸਵੇਰੇ ਦਰਦ ਉੱਠਦਾ ਮੈਨੂੰ ਤਾਂ ਮੈਨੂੰ।
ਉਹ ਤਾਂ ਜਦ ਮਾੜਾ ਮੋਟਾ ਜਦੋਂ ਭੁੱਖੇ ਢਿੱਡ ਹੁੰਦਾ ਹੈ ਹਨਾ।
ਹਾਂ ਜਾਂ ਨਾ ਮੱਖੀ ਮੱਛਰ ਦੀ ਵੀ ਗੱਲ ਨਹੀਂ ਹੈਗੀ ਗੱਲ ਤਾਂ ਹੈ ਵੀ ਉਹ ਕਹਿੰਦਾ ਵੀ ਜੇ ਫਟ ਗਈ ਹੋਰ ਪੈਪਾਂ 'ਚ ਫਸ ਗਈ ਕੰਮ ਵੱਧ ਜਾਣਾ ਨੁਕਸਾਨ ਹੋਣਾ ਡਰ ਵੀ ਜਾਂਦੇ ਆ
ਨੁਕਸਾਨ ਹੋਣਾ। ਇੱਕ ਨੰਬਰ ਦੋ ਵੀ ਕਹਿੰਦੇ ਜੇ ਇਹ ਫਟ ਗਿਆ ਨਾ ਬਲੱਡਰ ਬਲੱਡਰ ਹੀ ਹੁੰਦਾ ਇੱਕ ਤਰ੍ਹਾਂ ਦਾ ਇਹ।
ਹੂੰ।
ਜੇ ਫਟ ਗਿਆ ਤਾਂ ਅੰਦਰ ਇੰਨੀ ਕੁ ਜ਼ਹਿਰ ਫੈਲ ਜਾਂਦੀ ਆ ਵੀ ਬਚਣਾ ਬਹੁਤ ਮੁਸ਼ਕਲ ਬਣ ਜਾਂਦਾ।
ਇਨਫੈਕਸ਼ਨ ਬਹੁਤ।
ਪੈਸਾ ਤਾਂ ਲੱਗਣਾ ਹੀ ਲੱਗਣਾ ਜਿਹੜਾ ਲੱਗਣਾ, ਪਰ ਫਿਰ ਵੀ ਉਹ ਸਰੀਰ ਹੁੰਦਾ ਉਹ ਬਣਦਾ ਨਹੀਂ ਛੇਤੀ ਛੇਤੀ ਬੰਦੇ ਦਾ।
ਨਹੀਂ ਹੁਣ ਮੈਂ ਕੱਲ ਨੂੰ
ਇਨਫੈਕਸ਼ਨ ਇੰਨੀ ਕੁ ਫੈਲ ਜਾਂਦੀ ਹੈ ਸਰੀਰ ਦੇ ਵਿੱਚ, ਜ਼ਹਿਰੇ ਹੁੰਦੀ ਹੈ ਇੱਕ ਤਰ੍ਹਾਂ ਦੀ। ਤੇ ਮੈਂ ਕਿਆ ਕਰਾਂ ਵੀ ਦੇਖ ਹੁਣ ਮਾਮੂਲੀ ਜਿਹਾ ਕੰਮ ਆ ਵੀ ਹੁਣ ਤਾਂ
ਹਾਂ ਕੱਲ
ਹਾਂਜੀ ਹਾਂਜੀ।
ਦੋ ਤਿੰਨ ਟਾਂਕੇ ਲੱਗਣੇ ਆ, ਬਾਅਦ ਚ ਖਬਰੇ ਕਿਆ ਕੁਛ ਡਾਕਟਰਾਂ ਦੇ ਨੌਲੇਜ ਦੇ ਹਿਸਾਬ ਨਾਲ ਕਿਆ ਕਰਨਾ ਪੈਣਾ, ਕਿਆ ਉਹਨਾਂ ਨੇ ਕਰਨਾ ਹਨਾ, ਕੁਛ ਨਹੀਂ ਪਤਾ ਲੱਗਣਾ।
ਨਹੀਂ ਡਾਕਟਰ ਦੀ ਸਮਝ ਬਹੁਤ ਵਧੀਆ ਮੌਲੀ ਡਾਕਟਰ ਹੈ ਸਰਕਾਰੀ ਹਸਪੀਟਲ 'ਚ ਆ। ਉਹਨੇ ਇੱਕ ਕੱਲ੍ਹ ਬੀਬੀ ਆਈ ਉਹਨਾਂ ਨੂੰ ਦੱਸਿਆ ਉਹਨਾਂ ਨੂੰ ਅਗਲੇ ਮਹੀਨੇ ਤਰੀਕ ਦਿੱਤੀ ਆ ਇੱਕ ਹੋਰ ਆਏ ਸੀ ਉਹਨਾਂ ਦੇ ਰਸੌਲੀਆਂ ਸੀ। ਮੈਂ ਨਾ ਪਾਣੀ ਵਾਲੀਆਂ।
ਪਾਣੀ ਵਾਲੀ ਆ।
ਕਹਿੰਦਾ ਬੀਬੀ ਬੇਮਲੂਮੀ ਰਹਿ ਗਈ ਦੋ ਹਫ਼ਤੇ ਤੈਨੂੰ ਦਵਾਈ ਖਿਲਾ ਦਿੱਤੀ ਇਹ ਹਫ਼ਤੇ ਖਾ ਲਾ ਉਹਦੇ ਬਾਅਦ ਇੱਕ ਟੈਸਟ ਕਰਾ ਦੇ ਫਿਰ ਤੂੰ ਬੰਦ ਕਰ ਦੇ। ਜੇ ਨੌਲੇਜ ਹੈ ਬੰਦਾ ਤਾਂ ਹੀ ਕਹਿ ਰਿਹਾ ਹਨਾ?
ਤਾਂ ਹੀ ਕਿਹਾ
ਤੇ ਉਹਨੇ ਮੈਨੂੰ ਵੀ ਪਹਿਲੇ ਜਾਂਦੇ ਸਾਰ ਉਹਨੇ ਆਹੀ ਹੱਥ ਲਾ ਕੇ ਉੱਥੇ ਹੀ ਹੱਥ ਲਾਇਆ ਜਿੱਥੇ ਮੇਰੇ ਦਰਦ ਹੁੰਦਾ ਸੀ। ਵੀ ਭਾਈ ਇਹਦਾ ਕੋਈ ਇਲਾਜ ਨਹੀਂ ਇਹਦਾ ਇਲਾਜ ਸਿਰਫ ਆਪਰੇਸ਼ਨ ਆ ਜੇ ਤੂੰ ਕਹੇ ਦਵਾਈਆਂ ਨਾਲ ਨਹੀਂ ਹਟਣਾ ਇਹਨੇ ਜਿੱਥੇ ਤੁਸੀਂ ਮਰਜ਼ੀ ਦਿਖਾ ਲਓ। ਪ੍ਰਾਈਵੇਟ ਵੀ ਜਾਇਓ ਜਿਹਦੀ ਸਲਾਹ ਲੈਣੀ ਚਾਹੁੰਦੇ ਹੋ ਵੀ ਮੈਂ ਨਹੀਂ ਕਹਿੰਦਾ ਮੇਰੇ ਕੋਲ ਹਾਂ ਬਹੁਤ ਵਧੀਆ ਡਾਕਟਰ ਦੀ ਸਲਾਹ ਹੈ ਮੈਨੂੰ ਤਾਂ ਵਧੀਆ ਲੱਗੀ ਭਾਈ ਮੇਰੇ ਤਾਂ ਦਵਾਈ ਵੀ ਠੀਕ ਦਿੱਤੀ ਹੈ ਦਵਾਈ ਦੰਦੇ ਵੀ ਅੰਦਰ ਤੋਂ ਨੇ ਆਪਾਂ ਐਵੇਂ ਕਹੀਏ ਖਾ ਪੀ ਕੇ ਬਦਨਾਮ ਕਰੀਏ ਸਰਕਾਰਾਂ ਨੂੰ।
ਹਾਂ ਵੀ ਜਿੱਥੇ ਹਾਂ ਹਾਂ ਸਹੀ ਗੱਲ ਆ। ਥੋੜੀ ਬਹੁਤੀ ਬਾਹਰ ਨੂੰ ਮਿਲਦੀ ਆ, ਪਰ ਜਿਹੜੀ ਅੰਦਰ ਨਹੀਂ ਮਿਲਦੀ, ਕਈ ਵਾਰ ਹੁੰਦੇ ਆ।
ਹਾਂ। ਮੈਨੂੰ ਨਹੀਂ ਉਹ ਵੀ ਅੰਦਰੋਂ ਮਿਲ ਸਕਦੀ ਹੈ ਪਰ ਕਿਉਂਕਿ ਇੱਕ ਬੰਦਾ।
ਥੋੜੀ ਇੱਥੇ ਦਵਾਈ ਮਿਲ ਜਾਣਾ। ਦੁਨੀਆ ਪਹੁੰਚ ਜਾਂਦੀ ਦਵਾਈ ਲੱਗ ਵੀ ਜਾਂਦੀ ਹੈ।
ਲੱਗ ਵੀ ਜਾਂਦੀ ਆ।
ਹਨਾ ਨਹੀਂ ਤਾਂ ਅੰਦਰ ਤੋਂ ਵੀ ਮਿਲ ਜਵੇ ਵੀ ਪਰ ਸਾਡੇ ਲੱਗਦੀ ਬਹੁਤ। ਹੁਣ ਸਵੇਰੇ ਸਵੇਰੇ ਮੇਲਾ ਹੀ ਹੁੰਦਾ ਇੱਕ ਲੇਖੇ ਦਾ ਕੋਈ ਹਸਪਤਾਲਾਂ ਨੂੰ। ਸਭ ਵਿਚਾਰੇ ਆਪਣੇ ਆਪਣੇ ਕੋਈ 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 ਕਿਤੇ।
ਚਰਨਜੀਤ, ਜੇ ਕਹਿੰਦੇ ਨਹੀਂ ਹੁੰਦੇ ਵੀ ਜੇ ਕਿਸੇ ਬੰਦੇ ਦੇ ਵਿੱਚ ਹੰਕਾਰ ਆ, ਮੈਂ ਵਿੱਚ ਬਹੁਤ ਬੜੀ ਹੋਈ ਆ, ਤਾਂ ਉਹਨੂੰ ਨਾ ਇੱਕ ਗੇੜਾ ਕਹਿੰਦੇ ਹਸਪੀਟਲ ਦਾ ਮਰਵਾ ਲਓ ਪੀਜੀਆਈ ਦਾ ਮਰਵਾ ਲਓ, ਉੱਥੇ ਜਾ ਕੇ ਮੈਂ ਢਲ ਜਾਂਦੀ ਆ।
ਹੂੰ। ਹੂੰ। ਚੱਲ ਜਾਂਦੀ ਆ
ਇੱਕ ਤੇ ਇੱਕ ਅਮੀਰ ਤੇ ਅਮੀਰ, ਬਾਈ ਜੀ ਉੱਥੇ ਲੋਕ ਮੰਜਿਆਂ ਨੂੰ ਪਏ ਆ।
ਹੂੰ।
ਠੀਕ ਆ, ਇਹ ਪੈਸੇ ਦਾ, ਇਹ ਸਰੀਰ ਦਾ ਕੋਈ ਘਮੰਡ ਨਹੀਂ, ਕੋਈ ਘਮੰਡ ਨਹੀਂ ਹੋਣਾ ਚਾਹੀਦਾ।
ਹੂੰ। ਮਾਣ ਨਹੀਂ ਸਰੀਰ ਦਾ ਕਹਿੰਦਾ ਮਾਣ। ਅੱਜ ਗੱਡੀ ਚੱਲਦੀ ਕੱਲ ਨੂੰ ਖੜ ਗਈ ਕਿਆ ਪਤਾ ਇਹਦਾ ਇਹ ਤਾਂ ਗੱਡੀ ਵਾਲੇ ਕੰਮ ਆ।
ਖੜ ਗਈ, ਕੋਈ ਮਾਣ ਨਹੀਂ, ਕੋਈ ਮਾਣ ਨਹੀਂ। ਜੇ ਉਹ ਦੇਣਾ ਜਾਣਦਾ ਤਾਂ ਉਹ ਲਿਜਾਣਾ ਵੀ ਜਾਣਦਾ ਹੈ ਨਾ।
ਲੈਣਾ ਵੀ ਜਾਣਾ।
ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਦਾ ਵੀ ਅਸੀਂ ਜਿੰਨੇ ਕੁ ਜੋਗੇ ਆ ਮਾਲਕਾ, ਅਸੀਂ ਰਾਜੇ ਆ,
ਹੂੰ।
ਬਸ ਬਸ।
ਵੀ ਅਸੀਂ ਤੇਰੀ ਰਜ਼ਾ ਦੇ ਵਿੱਚ ਰਹੀਏ, ਸਬਰ 'ਚ ਰਹੀਏ।
ਪੈਸੇ ਨਾਲ ਨਹੀਂ ਬੜਾ ਸਵਾ ਪੈਸੇ ਨਾਲ ਨਹੀਂ ਬੜਾ ਜਿਹੜਾ ਆਪਣਾ ਸਰੀਰ ਚੱਲਦਾ ਨਾ ਉਹਦੇ ਨਾਲ ਬੜਾ ਆ।
ਤੰਦਰੁਸਤੀ ਹੋਣੀ ਜ਼ਰੂਰੀ ਆ।
ਹਾਂ।
ਤੰਦਰੁਸਤੀ ਆ ਤਾਂ ਅਸੀਂ ਪੈਸਾ ਵੀ ਕਮਾ ਸਕਦੇ ਹਾਂ, ਜੇ ਤੰਦਰੁਸਤੀ ਨਹੀਂ ਅਸੀਂ ਪੈਸਾ ਕਿਆ ਕਰੂਗੇ?
ਹੁਣ ਮਹਾਰਾਜ ਨੇ ਰੱਖਿਆ ਹੁਣ ਜਿਵੇਂ ਅੰਗਦ ਨੇ ਹੋਣਾ ਸੀ ਜੇ ਜਦ ਪਤਾ ਲੱਗ ਜਾਂਦਾ ਕਿੰਨਾ ਨੁਕਸਾਨ ਹੋਣਾ ਸੀ।
ਹਾਂ
ਮੈਨੂੰ ਅਹ ਹੁਣ ਮੈਨੂੰ ਹੁਣ ਬੇਚੈਨੀ ਇੰਨੀ ਆ ਫੇਰ ਕਿੰਨੀ ਲੱਗਣੀ ਸੀ। ਮੈਨੂੰ ਐ ਹੋਣਾ ਸੀ ਪਹਿਲਾਂ ਮੇਰੀ ਪਥਰੀ ਕਢਾ ਦੇ।
ਹੂੰ, ਸਹੀ ਗੱਲ,
ਫੇਰ ਮੈਂ ਤਾਂ ਰੁਕ ਵੀ ਨਹੀਂ ਸੀ ਹੋਣਾ ਇਹ ਤਾਂ ਮਹਾਰਾਜ ਨੇ ਰੱਖੇ ਆ। ਹੈਂ ਦੋ ਦੋ ਜਾਨਾਂ ਵਿਚਾਰੀਆਂ ਸਾਡੀਆਂ ਨਾਲ।
ਸਹੀ ਗੱਲ ਆ।
ਹਾਂ।
ਉਸ ਟਾਈਮ ਦੇ ਵਿੱਚ ਚਲੋ ਤੇ ਗੱਲ ਪਤਾ ਕਿਆ ਮੁੱਕ ਜਾਂਦੀ ਬਿੱਟੂ,
ਹਾਂਜੀ।
ਦਾਨ ਪੁੰਨ ਤੇ ਆ ਕੇ
ਹਾਂ ਉਹੀ ਮੈਂ ਕਹਿੰਦਾ ਵੀ ਦਾਣਾ ਹੁਣ ਜਿੰਨਾ ਆਪਾਂ ਕੱਢਾਂਗੇ ਜਾਂ ਥੋੜੇ ਥੋੜਾ ਕੱਢੀਏ ਉਹ ਲੱਗਦਾ ਹਰਾ ਹੁੰਦਾ।
ਉਹ ਹਰਾ ਹੁੰਦਾ ਹੈ,
ਬਿੱਟੂ ਇਹ ਵੀ ਗੱਲ ਸੁਣ ਲਾ ਹੁਣ ਮੈਂ ਤੇਰੀ ਗੱਲ ਕੱਟਦੀ ਜਿੱਦਣ ਅਸੀਂ ਨਾ ਉਰੇ ਤੋਂ ਟੀਕਾ ਲਵਾਉਣ ਗਏ ਚੰਡੀਗੜ੍ਹ ਤੋਂ ਆ ਕੇ ਮੇਰੇ ਦਰਦ ਉੱਠਿਆ ਅਸੀਂ ਟੀਕਾ ਲਵਾਉਣ ਚਲੇ ਗਏ ਰਾਤ।
ਨੇੜੇ ਨੂੰ ਆਇਆ ਚੰਡੀਗੜ੍ਹ।
ਉਦੋਂ ਜਦੋਂ ਆਪਾਂ ਗਏ ਸੀ ਆਹ ਕਰਾਉਣ ਐਮ ਆਰ I ਜਦ ਰਾਤ ਨੂੰ ਟੀਕਾ ਲਵਾਉਣ ਗਏ ਸੀ ਰਾਤ ਨੂੰ ਨਾ ਇੱਕ ਬੰਦਾ ਫਿਰੇ ਉਹ ਕਿੱਥੇ ਜਾਣਾ ਸੀ?
ਅੱਛਾ ਅੱਛਾ ਅੱਛਾ, ਮੋਹਾਲੀ, ਮੁਕਤਸਰ।
ਮੁਕਤਸਰ। ਚਲੋ ਕਹਿਣਾ ਨੀ ਚਾਹੀਦਾ ਅਗਲਾ ਕਹਿੰਦਾ ਆਪਣੀ ਵਡਿਆਈ ਕਰਦੇ ਅਸੀਂ ਵਡਿਆਈ ਨਹੀਂ ਕਰਦੇ ਹੈਗੇ। ਉਹ ਨਾ ਵਿਚਾਰਾ ਹਸਪਤਾਲ 'ਚ ਗੇੜਾ ਲਾ ਕੇ ਆਇਆ ਉਹਦੇ ਕੋਲ ਪ੍ਰਸ਼ਾਦ ਵੀ ਤੀ ਕੜੇ ਕੁੜੇ ਵੀ ਤੀ ਉਹਦੇ ਕੋਲ ਕੋਈ ਪੈਸਾ ਨਹੀਂ ਸੀ ਉਹਦਾ ਬਟੂਆ ਚੋਰੀ ਹੋ ਗਿਆ ਸੀ। ਉਹ ਕਹਿੰਦਾ ਮੈਂ ਉੱਥੇ ਜਾਣਾ ਵੀ ਚੱਲ ਮੈਨੂੰ ਚਾਹੇ ਦਸ ਦਸ ਰੁਪਏ ਇਕੱਠੇ ਕਰਕੇ ਦੇ ਦਿਓ ਮੈਨੂੰ ਕਿਰਾਏ ਜੋਗੇ ਦੇ ਦਿਓ ਰੋਪੜ ਜੋਗੇ ਵੀ ਜਿੱਥੇ ਮੈਂ ਰੇਲ ਗੱਡੀ ਫੜ ਲਵਾਂ ਜਾਂ ਕੋਈ ਬੱਸ ਫੜ ਲਵਾਂ। ਕਿਉਂਕਿ ਅੱਜ ਕੱਲ੍ਹ ਦਾ ਸਮਾਂ ਹੀ ਮਾੜਾ ਹੈ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ। ਅਗਲਾ ਕਹਿੰਦਾ ਪਤਾ ਨਹੀਂ ਸਾਨੂੰ ਦੇਖਣੇ ਆਇਆ ਲੁੱਟਣੇ ਆਇਆ ਵੀ ਸਮਾਂ ਹੀ ਮਾੜਾ। ਚੱਲ ਪਹਿਲਾਂ ਸਾਨੂੰ ਉਹਨੇ ਪੁੱਛਿਆ ਵਰਿੰਦਰ ਡੈਡੀ ਉਹਨੇ ਗੱਲਬਾਤ ਕਰੀ। ਇਹ ਕਹਿੰਦੇ ਵੀ ਗੁਰਦੁਆਰੇ ਚੱਲ ਜਾ ਭਾਈ ਸਵੇਰੇ ਜਾਂ ਤਾਂ ਕੋਈ ਸੰਗਤ ਹੀ ਮਿਲ ਜੂਗੀ ਤੈਨੂੰ ਜਾਂ ਤੂੰ ਸਵੇਰੇ ਹੀ ਜਾਈ ਹੁਣ ਤਾਂ ਤੈਨੂੰ ਕੋਈ ਮਿਲਣਾ ਨਹੀਂ ਕਿਉਂਕਿ ਟਾਈਮ ਹੋ
ਰਾਤ ਨੂੰ ਨੌ ਤਾਂ ਵੱਜੇ ਹੋਏ ਦਸ, ਉੱਥੇ ਵਿਚਾਰੇ ਨੂੰ ਕਿੱਥੇ ਨਾ ਕੋਈ ਬੱਸ
ਹੂੰ।
ਹਾਂ।
ਨਾ ਇਹਨਾਂ ਨੂੰ ਬਿਠਾਉਣਾ ਦਾ ਇਹਨੂੰ ਪਤਾ ਵੀ ਰਾਤਾਂ ਨੂੰ ਵੀ ਚੋਰ ਵਗੈਰਾ ਫਿਰਦੇ ਆ
ਹਾਂ।
ਇਹ ਨਾ ਮਹਾਰਾਜ
ਕਿਤੇ, ਅਗਲੇ ਦੇ ਮਨ 'ਚ ਸ਼ੱਕ ਹੋ ਜਾਂਦਾ।
ਹਾਂਜੀ ਹਾਂਜੀ।
ਮਹਾਰਾਜ ਜੀ ਆਪਾਂ ਨੂੰ ਦਾਨ ਪੁੰਨ ਵੀ ਕਰਾਉਂਦਾ ਅਸੀਂ ਅੰਦਰ ਚਲੇ ਗਏ। ਅੰਦਰ ਤੋਂ ਨਾ ਪਤਾ ਨਹੀਂ ਸਾਡੇ ਦੋਨਾਂ ਦੇ ਵਿੱਚ ਵਿੱਚ ਕਿਆ ਹੈ ਨਾਲੇ ਮੈਂ ਇੰਨੀ ਤੜਫਦੀ ਸੀ। ਮੈਂ ਕਿਹਾ ਮਨਿੰਦਰ ਡੈਡੀ ਜੇ ਤੂੰ ਹੀ ਦੇ ਦੇਵੇ ਉਹਨੂੰ ਮਤਲਬ ਖਰਚੇ ਜੋਗੇ ਪੈਸੇ ਵੀ ਚੱਲ ਬੰਦਾ ਆਪਣੇ ਟਾਈਮ ਖਾਣੇ ਪਹੁੰਚ ਜਾਂਦਾ ਬੱਚੇ ਉਡੀਕਦੇ ਹੋਣੇ ਆ।
ਇਹ ਕਹਿੰਦੇ ਹਾਂ ਚਰਨਜੀਤ ਆਪਾਂ ਨੇ ਗਲਤੀ ਕਰੀ ਆਪਾਂ ਨੂੰ ਟਾਈਮ ਕਹਿ ਦਿੱਤਾ ਤੂੰ ਗੁਰਦੁਆਰੇ ਚਲ ਜਾ ਕਹਿੰਦੇ ਜੇ ਆਪਾਂ ਹੀ ਦੇ ਦਈਏ। ਸਹੁੰ ਲੱਗੇ ਸਾਡੇ ਕੋਲ 200 ਰੁਪਇਆ ਸੀ ਅਸੀਂ ਉਹਨੂੰ ਕੱਢ ਕੇ ਦੇ ਦਿੱਤਾ। ਅਸੀਂ ਅੰਦਰ ਗਏ ਸਾਡੇ ਟੀਕਾ ਲੱਗਾ ਉੱਧਰ ਦਾ ਮੇਰੇ ਦਰਦ ਨਹੀਂ ਉੱਠਿਆ ਮੈਂ ਐਵੇਂ ਕਹਾਂ। ਵੀ ਕੋਈ ਰੱਬ ਦਾ ਹੀ ਬੰਦਾ ਸੀ।
ਹੂੰ।
ਹੂੰ।
ਹੈਂ ਨਹੀਂ ਸਾਡੇ ਰੋਜ਼ 1500 2000 ਰੁਪਏ ਲੱਗਦਾ ਸੀ ਸਾਡਾ ਡੇਲੀ ਦਾ ਜਿਹੜਾ ਅਸੀਂ ਦਵਾਈ ਲੰਦਰ ਦੀ ਪ੍ਰਾਈਵੇਟ ਸਾਡੇ ਟੀਕੇ ਵੀ ਲੱਗਦੇ ਤੇ ਮੇਰੇ ਦੋ ਦੋ ਟਾਈਮ ਵੀ ਉੱਦਣ ਦਾ ਮੇਰੇ ਦਰਦ ਨਹੀਂ ਉੱਠਿਆ ਦਾਨ ਪੁੰਨ ਆਉਂਦਾ ਹੈ ਕੰਮ ਬੰਦਾ ਜੇ ਹਾਂ ਹਾਂ।
ਹਰਾ ਹੁੰਦਾ ਦਾਨ ਪੁੰਨ ਆਪਣੀ ਸੋਭਾ ਆਪ ਨਹੀਂ ਕਰਨੀ ਚਾਹੀਦੀ ਗਲਤੀ ਸ਼ਮਾ ਜੀ ਸਾਤੋਂ ਪਰ ਚਲੋ ਸੱਚ ਆ ਜੋ ਸੱਚ ਆ ਮੈਂ ਤਾਂ ਅਸੀਂ ਤਾਂ ਉਹੀ ਬਿਆਨ ਕਰੂੰਗੇ।
ਹਾਂ ਹਾਂ ਪਰ ਇਹ ਗੱਲ ਸੱਚ ਆ। ਹਾਂ। ਉੱਧਰ ਦਾ ਮੇਰੇ ਨਹੀਂ ਦਰਦ ਉੱਠਿਆ ਹੈਗਾ ਸਵੇਰੇ ਹੀ ਉੱਠਾ ਦਾ ਮਾੜਾ ਮੋਟਾ ਉਹ ਵੀ ਚੱਲ ਨਹੀਂ ਹੁੰਦਾ ਬਸ।
ਹੂੰ, ਚਲੋ ਤੇ ਹੁਣ ਫਿਰ ਬਿੱਟੂ ਤਾਂ ਜਾਣਾ ਹੈ।
ਹਾਂਜੀ ਹਾਂਜੀ।
ਅੱਜ 25 ਦਾ ਤਰੀਕ ਹੋ ਗਈ 26 ਹੈ 27 27 ਨੂੰ ਫੇਰ ਤੇਰਾ ਗੋਰੀ ਬਿਸਤਰਾ ਇੱਧਰ ਨੂੰ ਆਇਆ।
ਕੋਈ ਨਾ ਜੀ, ਪਤਾ ਕੀ ਆ? ਕੋਈ ਨਾ ਜੀ।
ਕੀ ਕਹਿੰਦਾ ਤੂੰ ਵੀਜ਼ਾ ਲਵਾਉਣਾ ਜੀ
ਹੂੰ।
ਇਹ ਤਾਂ ਚੱਲੀ ਜਾਂਦਾ ਜੀ ਕੋਈ ਚੱਕਰ ਨਹੀਂ।
ਚੱਲ ਆਹੀ ਧੰਨਵਾਦ ਹੈ ਬੁੱਗਾ ਜਿਹੜਾ ਤੂੰ ਨਾਲ ਖੜਦਾ ਆ ਕੇ।
ਪਤਾ ਕੀ ਆਇਆ ਜਾ ਕੇ ਫਿਰ ਇੱਕ ਤਾਂ ਘਰੇ ਵੀ ਕੋਈ ਨਹੀਂ। ਮੁੰਡੇ ਦਾ ਪੇ ਸੈਟਰੀ ਕਰਾਉਣੀ ਹੈ ਇੱਕ ਤਾਂ ਮੁੰਡਾ ਪੇਪਰ ਆ ਉਹਦਾ ਪੇਪਰ ਕਰਨ ਲੰਘ ਗਿਆ।
ਸ਼ਟਰਿੰਗ ਕਰਾਉਣੀ ਆ। ਹੂੰ।
ਉਹਨੇ ਆਉਣਾ 3 ਵਜੇ ਭੈਣ ਨੇ ਵੀ ਤਿੰਨ 4 ਵਜੇ ਆਉਣਾ ਫਿਰ ਘਰੇ ਕੋਈ ਨਹੀਂ।
ਹੂੰ। ਕਰੇ ਕੋਈ ਚਲੋ ਇਹ ਵੀ
ਉਹ ਸੈਟਰਿੰਗ ਵਾਲੇ ਆਉਣਗੇ ਉਹਨੇ ਫਿਰ ਚਾਹ ਚੂਹ ਵੀ ਦੇਣੀ ਹੈ ਜੀ ਇਸ ਕਰਕੇ ਜੀ।
ਹੂੰ।
ਚੰਗੀ ਗੱਲ ਆ ਕਬੀਲਦਾਰੀਆਂ ਕੱਲ ਤਾਂ ਚਲੋ ਜਨ ਔਖਾ ਸੌਖਾ ਟਾਈਮ ਕੱਢ ਲਿਆ ਧੰਨਵਾਦ ਇਹਨਾਂ ਦਾ।
ਹਾਂਜੀ।
ਤੇ ਹੁਣ ਚੱਲਿਆ ਫਿਰ ਪੱਕਾ ਹੁਣ ਤੂੰ 27 ਤਰੀਕ ਨੂੰ ਕਿਹੜੇ ਟਾਈਮ ਆਉਂਦਾ?
ਸ਼ਾਮ ਨੂੰ ਪਹੁੰਚ ਜੂਗਾ ਜੀ।
ਹਾਂ ਨੂੰ 27 ਤਰੀਕ ਨੂੰ ਦਿਨ ਕਿਹਾ ਵੀਰਵਾਰ।
ਬਾਕੀ ਟਾਈਮ ਦੱਸੂਗਾ ਬਾਕੀ ਆਪਾਂ ਸਲਾਹ ਤਾਂ ਕਰਦੇ ਹਾਂ ਟਾਈਮ ਪਤਾ ਨਹੀਂ ਕਿੱਦਾਂ ਦਾ ਹੋਣਾ।
ਬਾਕੀ ਹਾਂ ਸਮੇਂ ਦਾ ਨਹੀਂ ਪਤਾ।
ਸਮੇਂ ਦਾ ਨਹੀਂ ਪਤਾ ਹੈ।
ਹਾਂਜੀ।
ਸਮੇਂ ਦਾ ਨਹੀਂ ਪਤਾ ਨਹੀਂ ਕਿ ਤੈਨੂੰ ਜੇ ਭਾਈ ਦੇਖ ਤੇਰੇ ਪਰ ਕੋਈ ਜ਼ੋਰ ਵੀ ਨਹੀਂ ਬਿੱਟੂ ਅਸੀਂ ਆਪਾਂ ਕਹਿੰਦੇ ਵੀ ਤੂੰ ਆ ਕਿਉਂਕਿ ਜੇ ਤੇਰੇ ਕੋਲ ਟਾਈਮ ਹੋਇਆ।
ਹਾਂ।
ਨਹੀਂ ਤਾਂ ਫਿਰ ਅਸੀਂ ਕੋਈ ਜ- ਵੀ ਕੋਈ ਕਰਾਂਗੇ ਪ੍ਰੋਗਰਾਮ ਜਾਣ ਦਾ ਜੇ ਤੇਰੇ ਕੋਲ ਲੱਗਿਆ ਵੀ ਹਾਂ ਭਾਈ ਮੈਂ ਫ੍ਰੀ ਆ ਮੈਂ ਜਾਣ ਵਾਲਾ ਹੈਗਾ।
ਆਹੋ।
ਹੂੰ।
ਹੂੰ।
ਵੀ ਜੇ ਕੰਮ ਤੇਰੇ ਦੀਆਂ ਕਬੀਲਦਾਰੀਆਂ ਸੱਪ ਰਹੇ ਆ ਹਨਾ ਅੱਜ ਦੇ ਸਮੇਂ ਦੇ ਵਿੱਚ ਤਾਂ ਔਖਾ ਹੋ ਜਾਂਦਾ ਘਰ ਤੋਂ ਨਿਕਲਣਾ।
ਹੂੰ। ਤਾਂ ਅਸੀਂ ਆਪਣਾ ਲੋੜ ਥੋੜੀ ਦੇਖਣਾ ਹੈ।
ਅਸੀਂ ਆਪਣਾ ਲੋਡ ਕਰਦੇ ਕਰਦੇ ਕਦੇ ਤੇਰਾ ਵਿਗਾੜ ਦਈਏ ਮੱਥੇ ਟੇਕਣ ਦਾ ਵੀ ਕੋਈ ਫਾਇਦਾ ਨਹੀਂ ਜੇ ਆਪਾਂ ਦੂਜੇ ਦਾ ਨੁਕਸਾਨ ਕਰੀਏ
ਹੂੰ। ਹੂੰ।
ਹੂੰ।
ਹਨਾ ਉਹਦਾ ਵੀ ਫਾਇਦਾ ਨਹੀਂ। ਜੇ ਤੂੰ ਫ੍ਰੀ ਹੋਇਆ ਤੇਰੇ ਕੋਲ ਟਾਈਮ ਹੋਇਆ
ਫੋਨ ਕਰ ਲੂੰਗੇ ਅਸੀਂ ਤੈਨੂੰ ਤੈਨੂੰ
ਬਸ ਫੋਨ ਕਰ ਲਿਓ ਕੋਈ ਚੱਕਰ ਨਹੀਂ।
ਤੈਨੂੰ ਫੋਨ ਕਰ ਅਸੀਂ ਤੈਨੂੰ ਫੋਨ ਕਰ ਲੈਣਾ 26 27 ਤਰੀਕ ਤੱਕ ਵੀ ਭਾਈ ਹਾਂ ਬਿੱਟੂ ਕੱਲ ਨੂੰ ਕਹੂੰਗਾ ਮੈਂ ਤੈਨੂੰ ਕੱਲ ਨੂੰ 26 ਆ।
ਹਾਂ ਹਾਂ ਗੱਲ ਕਰ ਲਿਓ।
ਬਾਕੀ ਬਾਈ ਲੈਂਟਰ ਇਹਨਾਂ ਦਾ ਠੀਕ ਠਾਕ ਪਰਮਾਤਮਾ ਸਿਰੇ ਚੜਾਵੇ।
ਹਾਂ ਲੈਂਟਰ ਨੂੰ ਹਾਲੇ ਲੱਗ ਜਾਣੇ ਮੈਨੂੰ ਲੱਗਦਾ ਪੰਜ ਚਾਰ ਦਿਨ ਤਾਂ ਕਿ ਬੰਦੇ ਲੱਗਣਗੇ।
ਹਾਂ ਇਹਨਾਂ ਦੇ
ਜੇ ਮੰਨ ਲਓ ਅੱਜ ਸੈਟਰਿੰਗ ਆ ਗਈ ਦੋ ਹਾਂ ਮੰਗਲਵਾਰ।
ਦੋ ਦਿਨ ਲੱਗਣੇ ਸ਼- ਅੱਜ ਸ਼ਟਰਿੰਗ ਆ ਮੰਨ ਲਾ ਅੱਜ ਦਿਨ ਕਿਆ ਮੰਗਲਵਾਰ।
ਉਹ ਸ਼ੁੱਕਰ ਹਾਂ।
ਜੇ ਅੱਜ ਸ਼ਟਰਿੰਗ ਛੱਡਦੇ ਆ ਤਾਂ ਬੁੱਧਵਾਰ ਵੀਰਵਾਰ ਦੋ ਦਿਨ ਤਾਂ ਸ਼ਟਰਿੰਗ ਨੂੰ ਲੱਗਣੇ ਲੱਗਣੇ
ਉਹ ਸ਼ਨੀਵਾਰ ਸ਼ਨੀਵਾਰ ਜਾਂ ਐਤਵਾਰ ਨੂੰ ਲੈਂਟਰ ਪਊਗਾ।
ਨਹੀਂ ਪੈਂਦਾ। ਦੋ ਦਿਨ ਤੇਰੇ ਜਾਣ ਨੂੰ ਵੀ ਲੱਗ ਜਾਣੇ ਆ।
ਨਾ ਜਾਲ ਨੂੰ ਲਾ ਜਾਲ ਬੰਦ ਹੀ ਸਾਰੇ ਉਹਨਾਂ ਨੇ ਕਰਨਾ।
ਨਹੀਂ ਉਹ ਕਹਿੰਦੇ ਜਾਣ ਦੋ ਦਿਨ ਹੀ ਲਾਉਂਦੇ ਲਾਉਂਗੇ ਇੱਕੋ ਦਿਨ।
ਉਹ ਕਹਿੰਦੇ ਇਹ ਦੋ ਦਿਨ ਨਹੀਂ ਲਾਉਂਦੇ ਉਹ ਤਾਂ ਕਹਿੰਦੇ ਸਾਨੂੰ ਸੈਟਰਿੰਗ ਹੋਣੀ ਚਾਹੀਦੀ ਹੈ।
ਦੁਪਹਿਰ ਤੇ ਬਾਅਦ ਹੀ ਨਿਬੇੜ
ਵੀ ਤਾਂ ਨਾਲ ਦੇ ਨਾਲ ਜਾਲ ਬੰਨ ਕੇ ਮਸ਼ੀਨ ਲਿਆ ਕੇ ਲੈਂਟਰ ਪਾ ਦੇਣਾ ਮਿਸਤਰੀ ਕਹਿੰਦਾ।
ਉਹ ਯਾਰ ਨਹੀਂ ਪੈਂਦਾ ਇੰਨੀ ਛੇਤੀ ਬਿੱਟੂ। ਕਦੇ ਉਹ ਆਇਆ ਕਦੇ ਰਸੋਈ ਦਾ ਕਮਰਾ ਪਾ ਗਿਆ ਨਾ ਤੇ ਕਿੱਡਾ ਲੈਂਟਰ ਆ ਉਹ।
ਉਹ ਖਾਸਾ ਹੈ।
ਹਾਂ ਇਹ ਤੇ 100 ਫੁੱਟ ਤਾਂ ਹੈਗਾ ਜੀ ਇਹ।
ਫਿਰ ਊਂ ਹੀ ਨਹੀਂ ਪੈਣਾ ਉੱਥੇ ਰਾਤਾਂ ਨੂੰ ਨਹੀਂ ਕੰਮ ਹੋਣੇ ਉੱਥੇ ਜੇ ਕਹਿਣ ਵੀ ਰਾਤਾਂ ਨੂੰ ਅਸੀਂ ਕੰਮ ਕਰਦੇ ਉੱਥੇ ਰਾਤਾਂ ਨੂੰ ਕੰਮ ਨਹੀਂ ਹੋਣੇ।
ਹੂੰ।
ਥੋੜਾ ਅੰਦਰ ਜਾ ਕੇ ਆ ਨਾ ਅੰਦਰ ਜਾ ਕੇ ਮਸ਼ੀਨ ਵੀ ਦੇਖਣੀ ਸੈੱਟ ਕਰਕੇ ਲਾਉਣੀ ਆ।
ਮਸ਼ੀਨ ਤਾਂ ਚੱਲ ਇੱਕ ਕੰਮ ਇਹਨਾਂ ਦਾ ਨਜ਼ਾਰੇ ਵਾਲਾ ਹੋਣਾ ਕਾਹਤੇ? ਕਿਉਂਕਿ ਉੱਪਰੇ ਚੜ ਜਾਣੀ ਮਸ਼ੀਨ ਐਨ ਕੋਲ ਲੱਗ ਜਾਣੀ।
ਹੂੰ।
ਨਹੀਂ ਤਾਂ ਉਹ ਜਿਹੜੇ ਪਿੱਛੇ ਇਹਨਾਂ ਦਾ ਘਰ ਆ, ਉਹਨਾਂ ਨੂੰ ਪੁੱਛ ਸਕਦੇ ਨੇ ਵੀ ਲੈਂਟਰ ਪਾਉਣ ਵਾਸਤੇ ਤਾਂ ਖੜਾ ਸਕਦੇ ਮਸ਼ੀਨ ਉੱਧਰ।
ਨਹੀਂ ਐ ਤਾਂ ਨੀ ਜਿੱਧਰ ਨੂੰ ਮਰਜ਼ੀ ਗਲੀ 'ਚ ਖੜ ਜਾਣੀ ਆ ਜਾਂ ਲੈਂਟਰ ਪੈਣਾ ਹੈ ਉਹ ਤਾਂ ਮੂਹਰੇ ਖੜ ਕੇ ਬਜਰੀ ਪੈਣੀ ਓ ਪੈਣੀ
ਹਾਂ।
ਹਾਂ, ਉਹ ਤਾਂ ਪੈਣੀ ਪੈਣੀ।
ਕਿ ਨਹੀਂ ਉਹ ਤਾਂ ਪੈਣੀ ਪੈਣੀ।
ਚੱਲ ਮਹਾਰਾਜ ਆਪੇ ਸਿਰੇ ਚੜਾਊ ਜੀ ਨੇ ਇੱਥੇ ਤੱਕ ਲਾ ਤੇ ਆਪੇ ਬੰਦੇ ਪਾਰ ਲਾਊਗਾ ਹੁਣ ਉਹਦੇ ਹੱਥ ਆ।
ਆਪੇ ਬੰਦੇ ਉਹਦੇ ਹੀ ਹੱਥ ਆ ਉਹਦੇ ਹੀ ਹੱਥ ਆ ਕਰਨ ਕਰਾਉਣ ਵਾਲਾ ਮਾਲਕ ਆ ਵੀ ਚਲੋ ਵਿਚਾਰਿਆਂ ਦਾ ਪਰਮਾਤਮਾ ਨੇ ਚੰਗੀ ਸੁਣ ਲਈ ਚਲੋ ਮਾੜਾ ਮੋਟਾ ਇੱਧਰ ਉੱਧਰ ਦੇ ਇੱਧਰ ਉੱਧਰ ਦੇ ਕਰ ਗੁਰ ਕੇ ਵਿਚਾਰਿਆਂ ਦਾ ਚਲੋ ਛੱਤ ਪੈ ਗਈ।
ਹਾਂ ਬੰਦਾ ਕੁਝ ਨਹੀਂ ਕਰ ਸਕਦਾ ਹੈਗਾ। ਹਾਂ। ਹੂੰ। ਹੂੰ।
ਤੇ ਨਹੀਂ ਨਹੀਂ ਸਾਰੀ ਉਮਰ ਕੱਟਣਾ ਔਖਾ ਹੋ ਜਾਂਦਾ। ਹੁਣ ਤਾਂ ਕੱਟਿਓ ਆ ਗਾਹਾਂ ਵੀ ਜਵਾਕਾਂ ਦਾ ਔਖਾ ਹੋਣਾ।
ਹੂੰ। ਪਰ ਕੀ ਕਰਦੇ ਨੇ ਸਮਾਂ ਹੈ ਦੇਖ ਲਓ ਵੀ ਕਿੰਨੇ ਸਾਲ ਹੋ ਗਏ ਨਾ ਕਹਿੰਦੇ ਅੱਜ ਕੱਲ ਅੱਜ ਕੱਲ ਕਿੰਨੇ ਸਾਲ ਕੱਢਦੇ ਭੈਣ ਨੇ ਕਿੰਨੇ ਸਾਲ ਬਾਅਦ।
10 ਸਾਲ 12 13 ਸਾਲ ਕਰਦੇ
ਵੀ ਦੇਖ ਲੈ ਵੀ ਵੱਧ ਹੋ ਗਏ।
ਵੱਧ ਕੱਟ ਗਈ। ਵੱਧ ਕੱਟ ਗਈ ਤੇਰਾਂ ਨਹੀਂ
ਹਾਂ।
ਆਹ 10 ਸਾਲ ਬਾਅਦ ਤਾਂ ਪੈ ਹੀ ਆਏ ਨੇ।
ਬਾਰਾਂ।
ਹਾਂ।
ਨਾਲੇ ਪਾਏ ਵੀ ਪਹਿਲੇ ਨੰਬਰ ਤੇ ਇਹਦੇ ਆਏ ਵੀ 10 10 ਸਾਲ ਬਾਅਦ ਨੇ।
ਨਹੀਂ ਇੰਨਾ ਟਾਈਮ ਨਹੀਂ ਹੋਇਆ ਪੈਸੇ ਪਾਏ ਨੂੰ ਦਸ ਸਾਲ।
ਨਹੀਂ, ਪਹਿਲਾਂ ਦੇ ਪਾਏ ਹੋਏ ਨੇ ਜੀ।
ਕੱਦੇ ਇਹਨਾਂ ਦਾ ਤਾਂ ਬਹੁਤ ਚਿਰ ਹੋ ਗਿਆ।
ਚਰਨਜੀਤ 10 ਸਾਲ ਪਹਿਲੇ।
ਹਾਂਜੀ।
ਉਹ ਇਹਨਾਂ ਦਾ ਨੰਬਰ ਹੀ ਨਹੀਂ ਆਇਆ ਇਹਨਾਂ ਦੇ ਨਹੀਂ ਆਇਆ।
ਨੰਬਰ ਹੀ ਨਹੀਂ ਆਇਆ ਜੀ, ਨੰਬਰ ਹੈਗੇ ਢਾਈ ਢਾਈ ਸੌ ਬੰਦਾ ਸੀ, ਨਾਲੇ ਪਏ ਵੀ ਪਹਿਲੇ ਨੰਬਰ ਤੇ ਨੇ ਇਹਨਾਂ ਦੇ।
ਹਾਂ।
ਦੇਖ ਲਓ।
ਕੱਦੇ ਭਰੇ ਹੋਏ ਨੇ ਇਹਨਾਂ ਨੇ ਫਾਰਮ ਵਿਚਾਰਿਆਂ ਨੇ ਜਦ ਆਏ ਨਹੀਂ ਹੈਗੇ ਫਿਰ ਕਰੇ ਕੀ।
ਦੇਖ ਲਓ ਜੀ। ਜਿੱਦਾਂ ਮੰਗਾ ਕੇ ਆਏ ਜੱਦੇ ਹੀ ਪਾਏ ਹੋਏ ਨੇ ਇਹਨਾਂ ਨੇ।
ਹੂੰ।
ਚਲੋ ਠੀਕ ਹੈ ਤੇ ਬਾਕੀ ਹੁਣ ਚਲੋ ਠੀਕ ਹੈ ਜੀ। ਤੇ ਅੱਜ ਇਹ ਚੱਲੇ ਆ ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ ਕਿਹੜੇ ਇੱਧਰ ਤੋਂ ਕਢਾੜੀ ਸਾਹਿਬ ਕਢਾੜੀ ਸਾਹਿਬ ਤੋਂ ਆ ਜੀ ਕਢਾੜੀ ਵੱਲ ਤੋਂ ਆ ਤੇ ਕਿਹੜੇ ਕਿਹੜੇ ਮੱਥਾ ਟੇਕਣ ਜਾਂਦੇ ਆ ਜੀ।
ਧੰਨਵਾਦ।
ਉਹ ਆ ਸਤੀ ਰਾਣੀ ਦੇ ਮੱਥਾ ਹੁੰਦਾ।
ਉਹ ਭੜੋਲ ਅੱਛਾ ਭੜੋਲੀਆਂ ਚੜਦੀਆਂ ਨੈਣ ਦੀ ਮਿੱਟੀ ਦੀ ਬਣਾ ਕੇ ਲੈ ਕੇ ਜਾਣੀ ਆਪਾਂ ਨੇ ਵਿੱਚ ਦਾਣੇ ਪਾ
ਜਗ੍ਹਾ ਕਿਹਦੀ ਆ ਮੱਥਾ ਟੇਕਣ ਨੂੰ ਪਤਾ?
ਮੈਨੂੰ ਨੀ ਇੰਨਾ ਪਤਾ ਹੈਗਾ ਵੈਸੇ
ਬਿੱਟੂ ਤੁਹਾਨੂੰ ਪਤਾ ਵਾ?
ਮੈਂ ਤਾਂ ਪਹਿਲੀ ਵਾਰ
ਭੈਣ ਨੂੰ ਪੁੱਛ ਚੁੱਕੀ ਹੋਣੀ ਹੈ। ਭੜੋਲਾ ਹਾਂ ਜਿਹੜੇ ਹੁਣ ਕਢਾਣੀ ਤੋਂ ਨੇ ਉਹਨਾਂ ਨੇ ਆਪੇ ਦੱਸ ਦੇਣਾ ਕਮੈਂਟ ਮਾਰ ਕੇ ਵੀ ਬਾਬਾ ਜੀ ਦੀ ਜਗ੍ਹਾ ਹੈਗੀ ਕਿਸੇ ਦੀ ਪਰ ਉੱਥੇ ਮੁੰਡਿਆਂ ਦੀ ਏਦਾਂ ਸੁੱਖਾਂ ਵਾਰ ਆਉਂਦੀਆਂ ਨੇ ਤੇ ਜੋੜੀਆਂ ਚੜਦੀਆਂ ਨੇ।
ਭੈਣ ਨੂੰ। ਹੂੰ। ਜੋੜੀਆਂ ਚੜ੍ਹਦੀਆਂ ਨੇ ਜੀ ਸੁੱਖਾ ਸੁੱਖਦੇ ਆ ਵੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਹਨਾ ਫਿਰ ਉੱਥੇ ਜੋੜੀ ਦਾ ਮੱਥਾ ਟੇਕਿਆ ਜਾਂਦਾ ਹੈ। ਆਹੀ ਆ ਨਾ ਉੱਥੇ?
ਹੂੰ।
ਹਾਂ। ਤੇ ਚਲੋ ਬਾਕੀ ਠੀਕ ਹੈ ਜੀ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾ ਵਿੱਚ ਰੱਖੇ ਜੀ।
ਯਾਰ ਉਹ ਉੱਥੇ ਆਇਆ ਯਾਰ ਮੇਰੇ ਕੋਲ।